ਜ਼ਿਲ੍ਹਾ ਬਠਿੰਡੇ ਦਾ ਆਦਰਸ਼ ਸਕੂਲ ਦਾ ਮਸਲਾ ਹੈ। ਤੁਹਾਡੇ ਡੀਸੀ ਨੇ ਕਮੇਟੀ ਬਣਾਈ ਤੇ ਕਮੇਟੀ ਨੇ ਰਿਪੋਰਟ ਦੇ ਦਿੱਤੀ ਵੀ ਆਦਰਸ਼ ਸਕੂਲ ਹੈ ਜਿਹੜਾ ਚੌਕੇ ਪਿੰਡ ਦਾ, ਇੱਥੇ ਦੀ ਮੈਨੇਜਮੈਂਟ ਤੇ ਠੇਕੇਦਾਰ ਬਾਰਾਂ ਲੱਖ ਰੁਪਈਆ ਖਾਂਦਾ, ਬਾਰਾਂ ਲੱਖ ਰੁਪਈਆ ਮਹੀਨੇ ਦਾ। ਜਿਹੜੇ ਟੀਚਰਾਂ ਨੇ ਵਿਰੋਧ ਕੀਤਾ ਵੀ ਬੱਚਿਆਂ ਨੂੰ ਵਰਦੀਆਂ ਨਹੀਂ ਮਿਲਦੀਆਂ ਤਿੰਨ ਸਾਲ ਤੋਂ ਤੇ ਕਿਤਾਬਾਂ ਨਹੀਂ ਮਿਲਦੀਆਂ, ਉਹਨਾਂ ਦੇ ਪੈਸੇ ਮੈਨੇਜਮੈਂਟ ਖਾ ਜਾਂਦੀ ਹੈ। ਮੈਨੇਜਮੈਂਟ ਤੇ ਠੇਕੇਦਾਰ ਤੇ ਕਾਰਵਾਈ ਨਹੀਂ ਹੋਈ, ਟੀਚਰਾਂ ਨੂੰ ਬਾਹਰ ਕੱਢ ਦਿੱਤਾ। ਬਾਹਰ ਇਹਦਾ ਵਿਰੋਧ ਕਰਦੇ ਆ ਲੋਕ। ਆਉਂਦਾ ਸਮਾਂ ਕਿੱਥੇ ਵਗ ਗਿਆ ਸੁਖਬੀਰ ਬਾਦਲ, ਜਿਹੜਾ ਕਹਿੰਦਾ ਸੀ ਮੈਂ ਸੈਂਟਰ ਨੂੰ ਕਹਿਣਾ ਇੱਥੇ ਸੀਆਰਪੀ ਲਾ ਕੇ ਇਹ ਜਥੇਬੰਦੀਆਂ ਲਤੜੀਆਂ ਜਾਣ। ਉਹ ਪੁੱਛਦਾ ਬਈ ਕੋਈ ਕਿੱਥੇ ਆ? ਸਮਾਂ ਆਊਗਾ। ਉਹ ਕੈਪਟਨ ਕਹਿੰਦਾ ਸੀਗਾ, ਕਹਿੰਦਾ ਮੈਂ ਖੰਘਣ ਨਹੀਂ ਦਿੰਦਾ ਕਿਸੇ ਨੂੰ ਖੰਘਣ, ਲੱਤ 'ਚ ਰੱਸਾ ਪਾ ਕੇ ਬਾਂਦਰੀ ਵਾਂਗੂ ਨੱਚਦਾ, ਬਾਂਦਰੀ ਵਾਂਗੂ ਭਾਜਪਾ ਦਾ। ਸਮਾਂ ਆਊਗਾ, ਜਵਾਬ ਲਵਾਂਗੇ। ਉਹ ਤਾਂ ਆਇਆ ਬਾਈ, ਤਾਂ ਕਰਕੇ ਪੁੱਛਣ ਆਇਆ ਸਵਾਲਾਂ ਦੇ ਜਵਾਬ। ਉਧਰ ਸਕੂਲ ਦਾ ਉਦਘਾਟਨ ਹੋ ਰਿਹਾ ਹੈ, ਸਕੂਲ ਨੂੰ ਰੰਗ ਕਰਕੇ ਗੁਸਲਖਾਨੇ ਦਾ ਉਦਘਾਟਨ। ਇੱਥੇ ਦੇ ਟੀਚਰ ਨਹੀਂ ਹੈਗੇ, ਟੀਚਰ ਹੈਡਮਾਸਟਰ ਨਹੀਂ ਹੈਗੇ। ਓਏ ਬਾਈ ਕ੍ਰਾਂਤੀ, ਇਹ ਕ੍ਰਾਂਤੀ ਹੈ ਕ੍ਰਾਂਤੀ। ਕੰਧਾਂ ਨੂੰ ਰੰਗ ਕਰਕੇ, ਚਿੜੀਆਂ ਪਾ ਕੇ, ਭੁਲੇਖਾ ਪਾ ਕੇ, ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਂਦਾ ਹੈ। ਆ ਰਾਤ ਦੀ ਇੱਕ ਤਸਵੀਰ ਘੁੰਮ ਰਹੀ ਹੈ, ਉਹ ਤਸਵੀਰ ਖਿੱਚ ਲਈ ਕਿਸੇ ਨੇ ਖੇਤ 'ਚ ਕੰਮ ਕਰਦੇ ਦੀ ਤਸਵੀਰ ਹੈ ਬਾਈ ਮਲੇਰਕੋਟਲੇ ਦੇ ਕਿਸਾਨ ਦੀ। ਜ਼ਿੰਮੇਵਾਰੀ ਦਿੱਤੀ ਅਯੋਗ ਅਦਾਰਿਆਂ ਨੂੰ ਬਣਿਆ ਹੋਇਆ ਕਾਨੂੰਨ, ਜਿਹਦੇ ਵਿੱਚ ਛੇ ਮਹੀਨਿਆਂ ਦੀ ਸਜ਼ਾ ਸੀ, ਉਹ ਕਾਨੂੰਨ ਤੋੜ ਕੇ ਅਯੋਗ ਅਦਾਰਿਆਂ ਨੂੰ ਕਹਿ ਦਿੱਤਾ ਉਹ ਪਾਣੀ ਗੰਦਾ ਕਰੋ, ਅਸੀਂ ਪਾਣੀ ਬੋਤਲਾਂ 'ਚ ਪਾ ਕੇ ਵੇਚਣਾ ਹੈ। ਇੱਥੇ ਸੌ ਰੁਪਏ ਦੀ ਬੋਤਲ ਵੇਚਣੀ ਹੈ। ਆਹ ਪਾਣੀਆਂ ਦੇ ਰਾਖੇ ਨੇ ਉਹ ਸਾਈਨ ਕੀਤੇ ਆ ਬਾਈ ਸਾਈਨ, ਉਸ ਕਾਨੂੰਨ ਨੂੰ ਪਾਸ ਕੀਤਾ। ਅੱਜ ਕਿਸੇ ਵੀ ਇੰਡਸਟਰੀ ਵਾਲੇ ਨੂੰ ਕੋਈ ਮਾਈ ਦਾ ਲਾਲ ਇਹ ਨਹੀਂ ਕਹਿ ਸਕਦਾ ਵੀ ਤੁਸੀਂ ਪਾਣੀ ਕਿਸੇ ਦਰਿਆ 'ਚ ਪਾਉਂਦੇ ਹੋ, ਤੁਸੀਂ ਪਾਣੀ ਗੰਦਾ ਕਰਦੇ ਹੋ, ਤੁਸੀਂ ਪਾਣੀ ਧਰਤੀ 'ਚ ਲਾਉਂਦੇ ਹੋ। ਜ਼ਿੰਮੇਵਾਰੀ ਦਿੱਤੀ ਹੈ ਇੱਥੇ ਦੇ ਮੁੱਖ ਮੰਤਰੀ ਨੇ। ਉਹ ਬਾਈ, ਆਹ ਸਵਾਲ ਪੁੱਛਣ ਆਇਆ ਬਾਈ ਪੰਜਾਬ ਦੇ ਲੋਕੋ, ਅੱਸੀ ਅੱਸੀ ਸਾਲ ਦੀਆਂ ਮਾਵਾਂ, ਅੱਸੀ ਅੱਸੀ ਸਾਲ ਦੇ ਬੁੱਢੇ, ਉਹ ਸਵਾਲ ਪੁੱਛਦੇ ਫਿਰਦੇ ਆ ਗਲੀਆਂ 'ਚ। ਸਰਕਾਰ ਝੂਠੇ ਇੱਥੇ ਦੇ ਸਕੂਲਾਂ ਨੂੰ ਰੰਗ ਕਰਕੇ ਕ੍ਰਾਂਤੀ ਲਿਆ ਰਹੀ ਹੈ। ਮਾਸਟਰਾਂ ਦੇ ਢੂਕਣੇ ਕੁੱਟ ਦਿੱਤੇ, ਢੂਕਣੇ। ਮਾਸਟਰਾਂ ਦੀ ਮਦਦ ਤੇ ਜਾਂਦੇ ਆ, ਸਾਡੇ ਢੂਕਣੇ ਕੁੱਟੇ ਜਾਂਦੇ ਆ। ਸਰਕਾਰਾਂ ਤਕੜੀਆਂ ਹੁੰਦੀਆਂ ਪਰ ਸਦਾ ਨਹੀਂ ਰਹਿੰਦੀਆਂ, ਆਉਂਦੀਆਂ ਜਾਂਦੀਆਂ ਰਹਿੰਦੀਆਂ। ਇੱਥੇ ਲੋਕ ਤਕੜੇ ਹੁੰਦੇ ਆ, ਅੱਜ ਡਰਾ ਕੇ ਕਿਲ੍ਹਾ ਬਣਾ ਕੇ ਰਾਹ ਘੇਰੇ ਆ। ਇਹ ਰਾਹਾਂ ਨੂੰ ਆਬਾਦ ਕਰਨ ਵਾਸਤੇ ਜ਼ਿੰਦਗੀਆਂ ਲਾ ਦਿਆਂਗੇ, ਜ਼ਿੰਦਗੀਆਂ। ਇੱਥੇ ਅੰਗਰੇਜ਼ਾਂ ਨੇ ਫਾਂਸੀਆਂ ਤੇ ਚਾੜਿਆ ਭਗਤ ਸਿੰਘ ਨੂੰ। ਇੱਥੇ ਦੀਆਂ ਸਰਕਾਰਾਂ ਨੇ ਕੋਹਲੂਆਂ 'ਚ ਪੀੜ ਕੇ ਦੇਖਿਆ, ਕੋਹਲੂਆਂ 'ਚ ਪੀੜ ਕੇ ਲੋਕਾਂ ਨੂੰ, ਪਰ ਆਹ ਗਲੇ ਲੋਕਾਂ ਦੇ ਬੰਦ ਨਹੀਂ ਹੋਏ। ਜੇਲ੍ਹਾਂ 'ਚ ਦਿੱਤੀਆਂ ਆਵਾਜ਼ਾਂ ਬੰਦ ਨਹੀਂ ਹੁੰਦੀਆਂ। ਇਹ ਆਵਾਜ਼ਾਂ ਸ਼ਮਸ਼ਾਨ ਘਾਟਾਂ 'ਚੋਂ ਬੋਲਦੀਆਂ, ਫਾਂਸੀ ਦੇ ਰੱਸਿਆਂ 'ਚੋਂ ਬੋਲਦੀਆਂ ਆਵਾਜ਼ਾਂ। ਇਹ ਆਵਾਜ਼ਾਂ ਅਸਮਾਨਾਂ 'ਚੋਂ ਗੂੰਜਦੀਆਂ ਤੇ ਸਦਾ ਗੂੰਜਦੀਆਂ ਰਹਿਣਗੀਆਂ। ਅੱਜ ਅਸੀਂ ਐਮਐਲਏ ਨੂੰ ਸਵਾਲ ਕਰਨ ਆਏ ਆ, ਭੇਜੋ ਜੇਲ੍ਹਾਂ, ਤਿਆਰ ਆ ਜੇਲ੍ਹਾਂ ਜਾਣ ਵਾਸਤੇ, ਭੇਜੋਗੇ? ਅਸੀਂ ਬੋਲਦੇ ਹਾਂ, ਸਾਨੂੰ ਪਤਾ ਸਾਡਾ ਅੰਜਾਮ ਇਹੀ ਹੈ। ਅਸੀਂ ਜਾਣਦੇ ਹਾਂ, ਮਾਨਸਿਕ ਤੌਰ ਤੇ ਤਿਆਰ ਆ ਪੰਜਾਬ ਦੇ ਲੋਕੋ। ਸਾਨੂੰ ਪਤਾ ਸਾਡੀਆਂ ਉਮਰਾਂ ਆਉਣ ਵਾਲੀਆਂ ਜੇਲ੍ਹਾਂ 'ਚ ਲੱਗਣੀਆਂ। ਸਾਡੇ ਉੱਤੇ ਇਹੋ ਜਿਹੇ ਅਧੀਨ ਪਰਚੇ ਦਿੱਤੇ ਹੋਏ ਇੱਥੇ ਦੀ ਸਰਕਾਰ ਨੇ, ਪਰ ਇੱਥੇ ਦੇ ਲੋਕਾਂ ਲਈ ਲੜਦੇ ਰਹਾਂਗੇ, ਬੋਲਦੇ ਰਹਾਂਗੇ। ਤੁਹਾਨੂੰ ਦੱਸਣਾ ਚਾਹੁੰਦੇ ਹਾਂ ਘਰਾਚੋਂ ਦੇ ਲੋਕੋ, ਇਸ ਪਿੰਡ ਨੂੰ ਐਮਐਲਏ, ਇੱਥੇ ਦਾ ਮੁੱਖ ਮੰਤਰੀ ਆਪਣਾ ਮਾਂ ਪਿੰਡ ਕਹਿੰਦਾ, ਮਾਂ ਪਿੰਡ ਤਾਂ ਕਿਲ੍ਹਾ ਬਣਿਆ ਹੋਇਆ। ਇਸ ਮਾਂ ਪਿੰਡ ਦੇ ਅੰਦਰ ਪਤਾ ਕਰ ਲਿਓ ਕਿੰਨੇ ਟੀਚਰ ਹੈ ਤੇ ਕਿੰਨੇ ਟੀਚਰ ਘੱਟ ਹੈ। ਆਹ ਸਵਾਲ ਜਵਾਬ ਕਰਨ ਵਾਸਤੇ ਅਸੀਂ ਇੱਥੇ ਪਹੁੰਚੇ ਆ। ਇੱਥੇ ਦੇ ਲੋਕਾਂ ਨੂੰ ਬੇਨਤੀ ਕਰਦੇ ਆ, ਦੇਖੋ ਆਮ ਆਦਮੀ ਦਾ ਆਮ ਤਰੀਕਾ ਕਦੇ ਦੇਖਿਆ ਘਰਾਚੋਂ 'ਚ ਪਹਿਲਾਂ ਤੁਸੀਂ ਨੇ? ਨਹੀਂ ਦੇਖਿਆ ਹੋਊਗਾ, ਹੋਰ ਦੇਖੋਗੇ ਆਉਣ ਵਾਲੇ ਸਮੇਂ 'ਚ। ਭਾਜਪਾ ਦੀ ਨੀਤੀ ਨੂੰ ਪੂਰਨ ਤੌਰ ਤੇ ਲਾਗੂ ਕਰਨ ਲੱਗਿਆ ਹੋਇਆ ਇੱਥੇ ਦਾ ਮੁੱਖ ਮੰਤਰੀ। ਉਹਦਾ ਅੰਕਲ ਦਿੱਲੀਓਂ ਚੱਲ ਕੇ, ਦਿੱਲੀ ਹਾਰ ਕੇ ਇੱਥੇ ਪਹੁੰਚਿਆ ਹੋਇਆ। ਉਹਦੀ ਧੀ ਦੇ ਖਰਚਾ ਵੀ।
ਤੁਸੀਂ ਕਰ ਰਹੇ ਹੋ, ਇੱਥੇ ਦਾ ਮੁੱਖ ਮੰਤਰੀ ਕਰ ਰਿਹਾ ਹੈ। ਆਹ ਹਾਲ ਹੈ ਪੰਜਾਬ ਦੀ ਕ੍ਰਾਂਤੀ ਦਾ। ਇਸ ਕਰਕੇ ਪੰਜਾਬ ਦੇ ਲੋਕੋ, ਬੈਠ ਜਾਈਏ ਆਪਾਂ, ਦਰੀਆਂ ਲੈ ਲਓ। ਆ ਨਾਲ ਲੱਗਦੀ ਦਰੀਆਂ ਦੀ ਦੁਕਾਨ ਹੈ, ਸੈਂਟਰ ਖੋਲ ਕੇ ਸਾਨੂੰ ਦਰੀਆਂ ਦਿੱਤੀਆਂ ਜਾਣ। ਬਜ਼ੁਰਗਾਂ ਤੋਂ ਖੜਿਆ ਨਹੀਂ ਜਾਂਦਾ। ਇਸ ਕਰਕੇ ਬੈਠੋ, ਆਪਾਂ ਬੇਨਤੀ ਕਰਦੇ ਆ ਇੱਥੇ ਦੇ ਅਫਸਰਾਂ ਨੂੰ ਸਾਨੂੰ ਮਿਲਾਇਆ ਜਾਵੇ, ਅਸੀਂ ਸਵਾਲ ਕਰ ਸਕੀਏ। ਅਸੀਂ ਉਹ ਲੋਕ ਨਹੀਂ ਜੋ ਹੁੱਲੜਬਾਜ਼ੀ ਕਰਾਂਗੇ। ਅਸੀਂ ਦੋ ਬੰਦੇ ਸਵਾਲ ਜਵਾਬ ਕਰਾਂਗੇ, ਸਾਨੂੰ ਮਿਲਾਇਆ।